ਕੂੜੇ ਦੀ ਦੋ ਮਰਲੇ ਜਗ੍ਹਾ ਪਿੱਛੇ ਸ਼ਰੇਆਮ ਘਰ ਆ ਕੇ ਮਾਰ ਦਿੱਤਾ ਬੰਦਾ।
ਸਰਪੰਚ ਵਾ ਪਿੰਡ ਦਾ ਕਾਲੂ ਸੁਰਿੰਦਰ, ਇਹ ਆ ਗਿਆ ਸਾਡੇ ਘਰ ਸਵੇਰੇ ਔਰ ਇਹਨੇ ਆਉਂਦਿਆਂ ਹੀ ਫਾਦਰ ਸਾਹਿਬ ਨੂੰ ਬੁਲਾ ਕੇ ਤੇ ਇਹਨੇ ਮਾਰ ਕੁਟਾਈ ਸ਼ੁਰੂ ਕਰਤੀ ਕਰਨੀ।
ਸਰਪੰਚਣੀ ਦੇ ਪਤੀ ਸਮੇਤ ਕਈ ਲੋਕਾਂ ਤੇ ਲੱਗੇ ਕਤਲ ਦੇ ਇਲਜ਼ਾਮ।
ਤੇ ਛਾਤੀ ਤੇ ਵੀ ਮੁੱਕੀਆਂ, ਮਤਲਬ ਚੈਸਟ ਤੇ ਮਾਰੀਆਂ, ਜਿਹਦੇ ਨਾਲ ਉਹਨਾਂ ਨੂੰ ਮਤਲਬ ਕਿ ਔਨ the spot he death ਹੋ ਗਈ ਉਹਨਾਂ ਦੀ।
ਪੁਲਿਸ ਨੇ ਮੁਲਜ਼ਮਾਂ ਖਿਲਾਫ ਮਾਮਲਾ ਕੀਤਾ ਦਰਜ।
ਸੱਤ ਦੇ ਕਰੀਬ ਹੈ, ਬਾਕੀ ਅਣਪਛਾਤੇ ਨੇ।
ਕੋਈ ਮੌਜੂਦਾ ਸਰਪੰਚ ਵੀ ਹੈ ਇਹਦੇ 'ਚ?
ਚੱਲਦਾ ਪਿਆ, ਹਾਂਜੀ।
ਜੀ ਹਾਂ, ਪੰਜਾਬ 'ਚ ਇੱਕ ਵੱਡੀ ਵਾਰਦਾਤ ਹੋ ਚੁੱਕੀ ਹੈ। ਜਾਣਕਾਰੀ ਮੁਤਾਬਕ ਮਹਿਲਾ ਸਰਪੰਚ ਦੇ ਪਤੀ ਤੇ ਉਸ ਦੇ ਨਾਲ ਕੁਝ ਹੋਰ ਲੋਕਾਂ ਵੱਲੋਂ ਘਰ ਜਾ ਕੇ ਇੱਕ ਸ਼ਖਸ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਹੈ। ਪੀੜਤ ਪਰਿਵਾਰ ਮੁਤਾਬਕ ਬੇਰਹਿਮੀ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਕਾਰਨ ਤੜਫ ਤੜਫ ਉਸ ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ ਕੂੜਾ ਸੁੱਟਣ ਵਾਲੀ ਦੋ ਮਰਲੇ ਥਾਂ ਨੂੰ ਲੈ ਕੇ ਦੋਵਾਂ ਧਿਰਾਂ ਵਿਚਾਲੇ ਵਿਵਾਦ ਚੱਲਦਾ ਆ ਰਿਹਾ ਸੀ। ਇਸੇ ਵਿਵਾਦ ਦੇ ਚੱਲਦੇ ਹੀ ਇਸ ਵਾਰਦਾਤ ਨੂੰ ਮੁਲਜ਼ਮਾਂ ਵੱਲੋਂ ਅੰਜਾਮ ਦਿੱਤਾ ਗਿਆ ਹੈ। ਆਖਰ ਇਸ ਘਟਨਾ ਨੂੰ ਲੈ ਕੇ ਪੀੜਤ ਪਰਿਵਾਰ ਦਾ ਕੀ ਬਿਆਨ ਸਾਹਮਣੇ ਆਇਆ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਅਹ ਇਹ ਸਰ ਸਾਡਾ ਨਾ ਗੜਿਆਂ ਦਾ ਮਸਲਾ ਸੀਗਾ ਤੇ ਡੀਸੀ ਸਾਹਿਬ ਵੱਲੋਂ ਐਜ਼ ਅ ਡਿਊਟੀ ਮੈਜਿਸਟ੍ਰੇਟ ਲਵਾ ਕੇ, ਐਸਐਸਪੀ ਵੱਲੋਂ ਫੋਰਸ ਦੇ ਕੇ ਤੇ ਸਾਨੂੰ ਬੁਰਜੀਆਂ ਲਵਾ ਕੇ ਕੰਪਲੀਟ ਸਾਨੂੰ ਕਬਜ਼ਾ ਦਵਾਇਆ ਗਿਆ ਹੈਗਾ। ਸੋ ਉਤੋਂ ਇੱਕ ਹਫ਼ਤੇ ਬਾਅਦ ਅਸੀਂ ਲਿਖਤੀ ਰੂਪ 'ਚ ਐਸਐਚਓ ਸਾਹਿਬ ਨੂੰ ਦੱਸਿਆ ਸੀਗਾ ਵੀ ਆਪਾਂ ਮਤਲਬ ਵੀ ਨਿਸ਼ਾਨਦੇਹੀ ਕਰਕੇ ਤੇ ਆਪਾਂ ਦਰਬਾਰ ਦਾ ਕੰਮ ਸ਼ੁਰੂ ਕਰਨਾ ਹੈ। ਐਸਐਚਓ ਨੇ ਬਕਾਇਦਾ ਸਾਨੂੰ ਪਰਮਿਸ਼ਨ ਦੇ ਕੇ ਵਿਦ ਫੋਰਸ ਸਾਨੂੰ ਕਿਹਾ ਵੀ ਕੱਲ੍ਹ ਤੁਹਾਡੇ ਕੋਲ ਫੋਰਸ ਆ ਜਾਏਗੀ। ਸੋ ਅਸੀਂ ਇੱਕ ਦ- ਇਤਲਾਹ ਦੇ ਕੇ ਅਗਲੇ ਦਿਨ ਕੰਮ ਹਜੇ ਸ਼ੁਰੂ ਕਰਨਾ ਹੀ ਸੀ ਕਿ ਸਵੇਰੇ ਸਰਪੰਚ ਵਾ ਪਿੰਡ ਦਾ ਕਾਲੂ ਸੁਰਿੰਦਰ, ਇਹ ਆ ਗਿਆ ਸਾਡੇ ਘਰ ਸਵੇਰੇ ਔਰ ਇਹਨੇ ਆਉਂਦਿਆਂ ਹੀ ਫਾਦਰ ਸਾਹਿਬ ਨੂੰ ਬੁਲਾ ਕੇ ਤੇ ਇਹਨੇ ਮਾਰ ਕੁਟਾਈ ਸ਼ੁਰੂ ਕਰਤੀ ਕਰਨੀ। ਇਹਦੇ ਨਾਲ ਸਾਬਾ ਸੀਗਾ, ਨਾਲ ਡੇਵਿਡ ਫੌਜੀ, ਬਲਕਾਰ ਤੇ ਹੋਰ ਬੰਦੇ ਸੀ, ਬਲਵਿੰਦਰ। ਇਹਨਾਂ ਆਉਂਦਿਆਂ ਹੀ ਮਤਲਬ ਧੱਕਾ ਮੁੱਕੀ ਸ਼ੁਰੂ ਕਰਤੀ ਤੇ ਛਾਤੀ ਤੇ ਵੀ ਮੁੱਕੀਆਂ, ਮਤਲਬ ਚੈਸਟ ਤੇ ਮਾਰੀਆਂ, ਜਿਹਦੇ ਨਾਲ ਉਹਨਾਂ ਨੂੰ ਮਤਲਬ ਕਿ ਔਨ the spot he death ਹੋ ਗਈ ਉਹਨਾਂ ਦੀ। ਇਹਨਾਂ ਕੋਲ ਜੀ ਡੰਡੇ ਸੀ, ਨਾਲ ਕਹੀਆਂ ਸੀ, ਮਤਲਬ ਰਵਾਇਤੀ ਹਥਿਆਰ ਸੀ।
ਕਿਹੜਾ?
ਹਾਂਜੀ, ਬਿਲਕੁਲ ਜੀ। ਉਹ ਇਹ ਧੱਕੇ ਨਾਲ ਵਲ ਕੇ ਦੁਕਾਨਾਂ ਬਣਾਉਣੀਆਂ ਚਾਹੁੰਦੇ ਸੀ। ਡੀਸੀ ਸਾਹਿਬ ਨੇ ਸਾਨੂੰ ਕੂੜਾ ਸੁੱਟਣ ਲਈ ਦਿੱਤੇ ਸੀ।
ਇਹ ਤੇ ਬਰਾਦਰੀ ਨੂੰ ਪੂਰੀ ਮਿਲਦੀ ਹੈ ਕੂੜਾ?
ਹਾਂਜੀ। ਹਾਂਜੀ ਹਾਂਜੀ, ਪੂਰੀ ਬਰਾਦਰੀ ਨੂੰ ਮਿਲੀ ਹੈ ਜੀ।
ਮਤਲਬ ਇਸ ਜ਼ਮੀਨ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਆਏ?
ਹਾਂਜੀ ਹਾਂਜੀ, ਕਬਜ਼ਾ ਸਾਨੂੰ ਦੇ ਵੀ ਦਿੱਤਾ ਡੀਸੀ ਸਾਹਿਬ ਨੇ, ਦੁਬਾਰਾ ਉਹਨੂੰ ਮਤਲਬ ਢਾਉਣ ਦੀ ਨੀਅਤ ਨਾਲ ਨਾ ਸਰਪੰਚ ਬਕਾਇਦਾ ਇਹਦੇ ਵਿੱਚ ਮਤਲਬ ਮੌਜੂਦਗੀ 'ਚ ਨਾ ਇਹ ਵੀ ਕਬਜ਼ਾ ਕਰਨਾ ਚਾਹੁੰਦਾ ਇਹ ਵਿੱਚ ਜਗ੍ਹਾ ਦੇ ਉੱਤੇ।
ਜਾਣਕਾਰੀ ਮੁਤਾਬਕ ਪੁਲਿਸ ਵੱਲੋਂ ਇਸ ਮਾਮਲੇ 'ਚ ਮਹਿਲਾ ਸਰਪੰਚ ਦੇ ਪਤੀ ਸਣੇ ਨੌਂ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਤੇ ਅਗਲੇਰੀ ਜਾਂਚ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਹਾਂਜੀ, ਇੱਥੇ ਦੋਵਾਂ ਧਿਰਾਂ ਦੇ ਵਿੱਚ ਜਿਹੜਾ ਸੀ ਆਪਣੇ ਗੜੇ ਨੂੰ ਲੈ ਕੇ ਸੀ ਰੌਲਾ ਚੱਲਦਾ ਆ ਰਿਹਾ ਸੀ। ਪਿਛਲੇ ਮਹੀਨੇ ਜਿਹੜੀ ਇੱਕ ਪਾਰਟੀ ਆ ਡੇਵਿਡ ਮਸੀਹ ਵਾਲੀ, ਉਹਨਾਂ ਨੂੰ ਕਬਜ਼ਾ ਦਵਾਇਆ ਗਿਆ ਸੀ ਤੇ ਹੁਣ ਉਹ ਉੱਥੇ ਕੰਧ ਕੱਢਣਾ ਚਾਹੁੰਦੇ, ਜਿਹਦੇ ਕਰਕੇ ਦੁਬਾਰਾ ਜਿਹੜੀ ਆ ਧਿਰ ਦੂਜੀ ਵਿਰੋਧੀ ਧਿਰ ਨੇ ਇਹਨਾਂ ਦਾ ਰੋਕਾ ਕੀਤੀ ਵੀ ਰੋਕਣਾ ਕੀਤਾ ਵੀ ਅਸੀਂ ਨਹੀਂ ਇੱਥੇ ਕੰਧ ਕੱਢਣ ਦੇਣੀ, ਜਿਹਦੇ ਕਰਕੇ ਕੱਲ ਫਿਰ ਤੂੰ ਤੂੰ ਮੈਂ ਮੈਂ ਇਹਨਾਂ ਦੋਵਾਂ ਪਾਰਟੀਆਂ ਵਿੱਚ ਹੋਈ ਆ।
ਇਹ ਕਬਜ਼ਾ ਲੈਣ ਦੀ ਨੀਅਤ ਨਾਲ ਆਈ ਸੀ ਦੂਜੀ ਪਾਰਟੀ?
ਹਾਂਜੀ, ਕਹਿੰਦੇ ਅਸੀਂ ਕੰਧ ਨਹੀਂ ਕੱਢਣ ਦੇਣੀ, ਧੱਕਾ ਮੁੱਕੀ ਹੋਈ ਇਹਨਾਂ ਦੀ।
ਧੱਕਾ ਮੁੱਕੀ ਹੋਈ ਹੈ ਜਾਂ ਹਥਿਆਰ ਵੀ ਕੋਈ ਹੈ?
ਨਹੀਂ ਨਹੀਂ, ਧੱਕਾ ਮੁੱਕੀ, ਰੌਲਾ ਰੱਪਾ।
ਉਹ ਕਹਿ ਰਹੇ ਕਿ ਕਈਆਂ ਔਰ ਡੰਡੇ ਵਗੈਰਾ ਲੈ ਕੇ ਆਏ ਸੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਸੀ।
ਕੀ ਕਾਰਵਾਈ ਕੀਤੀ ਗਈ ਹੈ ਹੁਣ?
ਇਹਨਾਂ ਦੇ ਖਿਲਾਫ ਜਿਹੜੀ ਹੈ ਤਿੰਨ ਸੌ ਚਾਰ ਪੰਜਾਹ ਇੱਕ ਸੌ ਵੀਹ ਬੀ ਵਿੱਚ ਪਰਚਾ ਰਜਿਸਟਰ ਕੀਤਾ ਗਿਆ ਆਈਪੀਸੀ ਵਿੱਚ।
ਕਿੰਨੇ ਟੋਟਲ ਲੋਕ ਨਾਮਜ਼ਦ ਹੈਗੇ?
ਸੱਤ ਦੇ ਕਰੀਬ ਹੈ, ਬਾਕੀ ਅਣਪਛਾਤੇ ਨੇ।
ਕੋਈ ਮੌਜੂਦਾ ਸਰਪੰਚ ਵੀ ਹੈ ਇਹਦੇ?
ਚੱਲਦਾ ਪਿਆ, ਹਾਂਜੀ।
ਕਤਲ ਦੀ ਇਸ ਵਾਰਦਾਤ ਨੇ ਇੱਕ ਵਾਰ ਮੁੜ ਇਹ ਸਾਬਿਤ ਕਰ ਦਿੱਤਾ ਕਿ ਲੋਕਾਂ 'ਚ ਸਹਿਣਸ਼ੀਲਤਾ ਪੂਰੀ ਤਰ੍ਹਾਂ ਨਾਲ ਮਰ ਚੁੱਕੀ ਹੈ, ਖਤਮ ਹੋ ਚੁੱਕੀ ਹੈ, ਜਿਸ ਕਰਕੇ ਲੋਕਾਂ ਵੱਲੋਂ ਮਾਮੂਲੀ ਵਿਵਾਦਾਂ ਨੂੰ ਲੈ ਕੇ ਲੜਾਈ ਝਗੜੇ ਕੀਤੇ ਜਾ ਰਹੇ ਨੇ, ਇੱਥੋਂ ਤੱਕ ਕਤਲ ਤੱਕ ਕੀਤੇ ਜਾ ਰਹੇ ਨੇ, ਜੋ ਕਿ ਇੱਕ ਵੱਡਾ ਚਿੰਤਾ ਦਾ ਵਿਸ਼ਾ ਹੈ। Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।